ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲਾ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇਹਦੇ ਇੱਕ ਹੱਥ ਪਿੰਡ ਬਲਾਸਪੁਰ ਹੈ, ਦੂਜੇ ਪਾਸੇ ਭਾਗੀ ਕੇ ਨਿਹਾਲ ਸਿੰਘ ਵਾਲਾ ਇਹਦੇ ਨੇੜੇ ਰਹਿ ਜਾਂਦਾ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਜ਼ਿਆਦਾਤਰ ਇੱਥੇ ਮੱਝਾਂ ਜਾਂ ਜਰਸੀ ਗਾਵਾਂ ਹੁੰਦੀਆਂ, ਪਰ ਅੱਜ ਦੋ HF ਨਸਲ ਦੀਆਂ ਵਹਿੜਾਂ ਤੁਹਾਨੂੰ ਦਿਖਾਊਂਗਾ। ਇੱਕ ਝੋਟੀ ਤਾਜੀ ਸੂਈ ਵੀ ਦਿਖਾਉਣੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਵੀ ਜਚੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਆਪਦੀ ਸਮਝ ਨਾਲ ਪਸ਼ੂ ਖਰੀਦਿਓ, ਆ ਕੇ ਦੇਖਿਓ ਕੋਲ ਖੜ ਕੇ ਤੇ ਫੇਰ ਸੌਦੇ ਜਿਹੜੇ ਉਹ ਬਾਈ ਨਾਲ ਰਲਾਇਓ, ਕਿਉਂਕਿ ਪਸ਼ੂ ਸਾਹਮਣੇ ਵੇਖਿਆ ਫਰਕ ਹੁੰਦਾ, ਤਸੱਲੀ ਕਰਨ ਦਾ ਹੱਕ ਹੁੰਦਾ, ਉਹ ਜ਼ਰੂਰ ਕਰ ਲਿਆ ਕਰੋ। ਆਓ ਮਿਲਦੇ ਹਾਂ ਬਾਈ ਨੂੰ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਤਿੰਨ ਨਗ ਦਿਖਾਉਣੇ ਆ। ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਤੋਂ ਡਿਟੇਲ ਸ਼ੁਰੂ ਕਰਾਂਗੇ।
ਇਹ ਬਾਈ ਜਗਜੀਤ ਪਹਿਲਾ ਸੂਆ ਸੂਈ ਆ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਅੱਜ ਸੂਈ ਨੂੰ ਬਾਈ 4 ਦਿਨ ਹੋ ਗਏ ਇਹਨੂੰ ਜਗਜੀਤ। ਨਾੜੂਆ ਜਮਾ ਕੱਚਾ ਨਾਲ ਆ, ਵਿਖਾ ਦਿੰਨੇ ਆ ਨੇੜੇ ਕਰਕੇ।
ਠੀਕ ਹੈ। ਸੋ ਦੋਸਤੋ, 4 ਦਿਨ ਹੋਏ ਆ ਸੂਈ ਨੂੰ, ਨਾੜੂਆ ਨਾਲ ਹੈ। ਵੈਸੇ ਬੱਚੇ ਛੋਟੇ ਤੋਂ ਵੀ ਅੰਦਾਜ਼ਾ ਹੋਊਗਾ।
ਜਮਾ ਤਾਜੀ ਆ ਬਾਈ, ਹਜੇ ਪੱਟੀ ਹੈ ਨਹੀਂ ਆਪਾਂ ਮੂੰਹ ਚੋਂ, ਹੋਊਗੀ ਗਾਰੰਟੀਦਾਰ ਦੰਦਾਂ 'ਚ। ਦੋ ਦੰਦ ਹੋਵੇ, ਚਾਰ ਦੰਦ ਹੋਵੇ, ਯਾਨੀ ਕਿ ਚਾਰ ਦੰਦ ਲਾਸਟ ਹੋਊਗੀ, ਛੇ ਨਹੀਂ ਹੋਣੀ।
ਠੀਕ ਹੈ।
ਤੇ ਬਾਕੀ ਹੁਣ ਜਿਹੜਾ ਬੌਲਾ 8 ਕਿਲੋ ਬੌਲਾ ਹੋਊਗਾ ਇਹਦੇ ਥੱਲੇ।
ਰੇਟ ਇਹਦਾ ਕੀ ਰੱਖਦੇ?
ਰੇਟ ਜਗਜੀਤ 95,000 ਰੁਪਏ ਦੀ ਕੱਟੀ ਦੇਵਾਂਗੇ ਬਾਈ।
ਖੋਲੀਂ ਇਹਨੂੰ। ਦੋਸਤੋ, ਜੈਡ ਬਲੈਕ ਹੈ, ਕੋਈ ਵੀ ਵਾਲ ਪੂਛ 'ਚ ਨਹੀਂ ਵਾਈਟ ਨਜ਼ਰ ਆਉਂਦਾ, ਢਾਂਚਾ ਸੋਹਣਾ ਹੈ, ਸਿੰਗ ਕੁੰਡਾ ਹੈ। 95,000 ਰੇਟ ਹੈ। ਦੁੱਧ ਤੁਹਾਡੀ ਸੇਵਾ ਦਾ ਹੈ, ਇੱਥੇ ਜਿੰਨਾ ਹਾਜ਼ਰ ਹੋ ਚੋ ਲਿਓ। ਪਤਲੀ ਪੂਛ ਬਿਲਕੁਲ ਤੁਹਾਨੂੰ ਮੁੱਢ ਚੋਂ ਨਜ਼ਰ ਆਊਗੀ। ਢਾਂਚਾ ਵੀ ਸੋਹਣਾ ਹੈ।
ਬਰੀਕ ਬਰੂਕ ਤਾਂ ਬਹੁਤ ਆ ਬਾਈ ਕੱਟੀ, ਕੰਬਲਾ ਕੁੰਬਲਾ ਜਮਾ ਹੀ ਹੈ ਨਹੀਂਗਾ।
ਅੱਗੋਂ ਦੋਸਤੋ ਬਿਲਕੁਲ ਹੀ ਤੁਸੀਂ ਲੱਤਾਂ 'ਚ ਦੇਖੋ, ਕੋਈ ਜਿਹੜੀ ਉਹ ਕੋਲੀ ਕਹਿ ਦਿੰਦੇ ਉਹ ਵੀ ਨਹੀਂ ਦਿਸਦੀ। ਹਵਾਨਾ ਦੇਖੋ, ਥੋੜਾ ਅੱਗੋਂ ਹਵਾਨਾ ਅਗਲੇ ਪਾਸੇ ਨੂੰ ਵੱਧ ਦਿਸਦਾ ਹੈ। ਬਾਕੀ ਅਜੇ ਤਾਜੀ ਸੂਈ ਹੈ। ਬਲਵਿੰਦਰ, ਇੱਕ ਗੇੜਾ ਹੋਰ ਕਢਾਈ।
ਬੱਚਾ ਬੁੱਚਾ ਲਾਏ ਤੋਂ ਬਾਈ ਬਹੁਤ ਸੋਹਣੀ ਬਣਦੀ ਆ ਜਗਜੀਤ।
ਠੀਕ ਹੈ। ਸੋ ਹਜੇ ਇਹਨੇ ਨਿਖਰਨਾ ਹੈ ਜਿਵੇਂ ਜਿਵੇਂ ਦੁੱਧ ਤੇ ਆਊਗੀ। ਸੁਨੱਖੀ ਝੋਟੀ ਹੈ, ਥਣਾਂ 'ਚ ਬਿੱਥੀ ਸੋਹਣੀ ਹੈ। ਬਾਕੀ ਫੇਰ ਹਵਾਨਾ ਬੈਕ ਸਾਈਡ ਤੋਂ ਦੇਖੋ। ਕੋਸ਼ਿਸ਼ ਰਹਿੰਦੀ ਹੈ ਦੋਸਤੋ ਵੀ ਤੁਹਾਨੂੰ ਹਰੇਕ ਐਂਗਲ ਤੋਂ, ਹਰੇਕ ਪਾਸੇ ਤੋਂ ਪਸ਼ੂ ਦਿਖਾ ਦਈਏ। ਫਿਰ ਵੀ ਇਹ ਬੇਨਤੀ ਕਰੀਦੀ ਹੈ ਵੀ ਆ ਕੇ ਆਪਦੀ ਸਮਝ ਨਾਲ ਖਰੀਦੋ। ਜੇ ਕੋਈ ਭਰਾ ਤਸੱਲੀ ਕਰਨ ਦੇ ਵਿੱਚ ਕੋਈ ਅਣਗਹਿਲੀ ਕਰਦਾ, ਫਿਰ ਉਹਦੀ ਮਰਜ਼ੀ ਹੁੰਦੀ ਹੈ, ਉਹਦੀ ਆਪਦੀ ਸਮਝ ਹੁੰਦੀ ਹੈ। ਤੁਸੀਂ ਜਿਵੇਂ ਮਰਜ਼ੀ ਖਰੀਦੋ, ਪਰ ਲਵੇਰਾ ਜਿਹੜਾ ਉਹ ਚੋ ਕੇ ਕਹਿੰਦੇ ਹੁੰਦੇ ਆ ਲੈਣਾ ਚਾਹੀਦਾ, ਤੇ ਤੁਸੀਂ ਦੋ ਟਾਈਮ ਚੋ ਵੀ ਸਕਦੇ ਹੋ। ਬਾਈ ਪੂਛ ਫੜੀ, ਹਵਾਨਾ ਦੱਸੋ ਇਹਦਾ। ਪੱਕੇ ਹਵਾਨੇ ਦੀ ਝੋਟੀ ਹੈ, ਹਜੇ ਨਿਖਰੂਗੀ ਜਿਵੇਂ ਜਿਵੇਂ ਦੁੱਧ ਤੇ ਆਊਗੀ।
ਹਾਂ, ਇਹ ਤਾਂ ਬਾਈ 10-15 ਦਿਨਾਂ ਚ ਲੇਟੀ ਲੂਟੀ ਪੈਣ ਲੱਗ ਗਈ, ਡਿਜ਼ਾਈਨ ਕੁਛ ਹੋਰ ਹੀ ਹੋਣਗੇ। ਖਰੀ ਬਹੁਤ ਜ਼ਿਆਦੇ ਆ। ਮੇਨ ਚੀਜ਼ ਇਹ ਆ, ਸੀਲ ਠੰਡੀ ਬਹੁਤ ਆ ਜਗਜੀਤ, ਹੁਣ ਵੀ ਬਾਲਟੀ ਧਰ ਕੇ ਚੋਈ ਦੀ ਆ ਬਾਈ।
ਠੀਕ ਹੈ, ਉਹ ਆਪਾਂ ਧਾਰਾਂ ਮਾਰ ਕੇ ਦਿਖਾ ਹੀ ਦਿਆਂਗੇ ਮੇਰੇ ਖਿਆਲ ਚ ਨਾ।
ਹਾਂ ਹਾਂ ਬਾਈ, ਧਾਰਾਂ ਦਿਖਾ।
ਅੱਛਾ, ਵੱਛੀਆਂ ਦੀ ਗੱਲ ਕਰਦੇ ਆ। ਪਹਿਲੇ ਨੰਬਰ ਤੇ ਵੱਛੀ ਦੰਦੋਂ ਕਿਵੇਂ ਆ ਬਾਈ?
ਜਗਜੀਤ, ਜਮਾ ਦੰਦੋਂ ਖੀਰੀਆਂ ਬਾਈ, ਦੋਨੇ ਹੀ ਦੁੱਧ ਦਿੰਦੀਆਂ, ਬੱਚੇ ਹੀ ਆ। ਬੱਚੀਆਂ ਤੈਨੂੰ ਪਤਾ ਆਪਾਂ ਰੂਟੀਨ ਚ ਨਾ ਕੱਟੀ ਨਾ ਬੱਚੀ ਆਪਾਂ ਲੈਂਦੇ ਨਹੀਂ। ਉਧਰ ਵੀ ਆਪਣੇ ਘਰੇ ਬੱਚੀਆਂ ਰੱਖੀਆਂ ਹੋਈਆਂ, ਲਈਆਂ ਰੱਖਣ ਨੂੰ ਸੀਗੀਆਂ, ਥੋੜੇ ਜਿਹੀ ਜਗ੍ਹਾ ਦੀ ਪ੍ਰੋਬਲਮ ਕਰਕੇ ਹੁਣ ਹੈ ਵੇਚਣੀਆਂ ਹੀ। ਆਈਆਂ ਨੂੰ ਆਪਣੇ ਕੋਲੇ 5-4 ਦਿਨ ਹੀ ਹੋਏ ਆ। ਬਹੁਤ ਵਧੀਆ ਰਿਕਾਰਡ ਨਾਲ ਆ, ਸਾਰਾ ਕੁਝ ਲਿਖਿਆ ਪਿਆ, ਇਹਨਾਂ ਦੀ ਮਾਂ ਤੱਕ ਦਾ ਰਿਕਾਰਡ ਹੈਗਾ ਬਾਈ ਸਾਰਾ, ਗਾਰੰਟੀਦਾਰ। ਮਾਲਕਾਂ ਦੇ ਕੰਨ ਨੂੰ ਫੋਨ ਲਾ ਕੇ ਬੱਚੀਆਂ ਫੇਰ ਦੇਵਾਂਗੇ ਆਪਾਂ।
ਰੇਟ ਕੀ ਕਰਦੇ ਹੋ ਪਹਿਲੇ ਨੰਬਰ ਵਾਲੀ ਵੱਛੀ ਦਾ?
ਪਹਿਲੇ ਨੰਬਰ ਵਾਲੀ ਬਾਈ ਜਗਜੀਤ 28,000 ਰੁਪਏ ਦੀ ਬੱਚੀ ਦੇਵਾਂਗੇ।
ਖੋਲੀ ਇਹਨੂੰ। ਦੋਸਤੋ, 28,000 ਦੀ ਮਿਲੂਗੀ। ਹੁਣ ਹੀ ਨਵਾਈਆਂ ਬਾਈ ਨੇ, ਤੁਸੀਂ ਉਹ ਗੋਹਾ ਵੀ ਪੱਟਾਂ ਤੋਂ ਲੱਥਾ ਦੇਖ ਸਕਦੇ ਹੋ।
ਵੇਚਣੀਆਂ ਕਰਕੇ ਨਵਾਈਆਂ, ਨਹੀਂ ਤਾਂ ਬਾਈ ਨਵਾਉਣੀਆਂ ਹੀ ਨਹੀਂ ਸੀ ਆਪਾਂ ਵੀ।
ਠੀਕ ਹੈ, ਸੋ ਇਹ ਵੱਛੀ ਪਹਿਲੇ ਨੰਬਰ ਤੇ ਦੇਖੋ, ਰੇਟ ਇਹਦਾ 28,000 ਹੈ ਇਹਦਾ।
ਬਾਕੀ ਫੇਸ ਫੂਸ ਕੁਆਲਿਟੀ ਬਹੁਤ ਟੌਪ ਦੀ ਆ ਜਗਜੀਤ ਬਾਈ।
ਢਾਂਚਾ ਤੁਸੀਂ ਦੇਖ ਲਓ, 28,000 ਇਹਦਾ ਰੇਟ ਆ। ਮਾੜਾ ਜਿਹਾ ਦਿਖਾ ਦਈਏ ਬਾਈ ਚਿਹਰਾ ਇਹਦਾ ਨੇੜੇ ਤੋਂ। ਸੋ ਇਦਾਂ ਦੀ ਆ ਦੋਸਤੋ ਇਹ ਵੈੜ। ਸਿੰਗ ਜਿਹੜੇ ਉਹ ਦਾਗੇ ਹੋਏ ਆ, ਪਰ ਇਦਾਂ ਲੱਗਦਾ ਵੀ ਜਿਵੇਂ ਮਾੜੀ ਮਾੜੀ ਫੋਟ ਜੀ ਕੱਢੀ ਹੁੰਦੀ ਹੈ।
ਹਾਂ, ਫੋਟ ਹੀ ਕੱਢੀ ਵੀ ਆ ਬਾਈ, ਦੁਬਾਰਾ ਨਿਕਲ ਵੀ ਜਾਣਗੇ ਤੇ ਨਹੀਂ ਵਾਧੇ ਨਹੀਂ।
ਸੋ ਦੋਸਤੋ, ਫੇਰ ਇਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ। ਇਹ ਪਹਿਲੇ ਨੰਬਰ ਤੇ ਵੈੜ, ਇਹਦੇ ਨਾਲ ਦੀ ਵੈੜ ਦੋਸਤੋ, ਇਹ ਤਾਂ ਬਹੁਤ ਸੋਹਣੀ ਵੱਛੀ ਹੈ। ਬਲਵਿੰਦਰ ਬਾਈ, ਥਣ ਜਿਹੜੇ ਉਹ ਵੈੜਾਂ ਦੇ ਦਿਸਦੇ ਨਹੀਂ ਹੁੰਦੇ, ਪਰਲੀ ਦੇ ਤਾਂ ਮੈਂ ਦੇਖੇ ਹੋਏ ਆ, ਇਹ ਵੱਛੀ ਦੇ ਚਾਰ ਥਣ।
ਆ ਜਾ ਬਾਈ ਕਰ ਜਗਜੀਤ ਕੈਮਰਾ ਕੋਲੇ, ਜਮਾ ਦਿਖਾਊਗੀ।
ਤੋ ਦੋਸਤੋ, ਕੈਮਰਾ ਕੋਲ ਤਾਂ ਕਰ ਲੈਂਦੇ ਤੇ ਹੋ ਸਕਦਾ ਕੈਮਰਾ ਪਾਸੇ ਨੂੰ ਕਈ ਵਾਰ। ਠੀਕ ਹੈ ਬਾਈ, ਓਕੇ।
ਜਮਾ ਚਾਰ ਚਾਰ ਆ ਨਿਖਰਨੇ, ਇਹਦੇ ਵੀ ਦਿਖਾ ਦੇ ਬਾਈ।
ਇਹਦੇ ਤਾਂ ਦੇਖੇ ਹੋਏ ਆ, ਬਸ ਜਿਹੜਾ ਭਰਾ ਆਊਗਾ ਦੇਖ ਲੂਗਾ। ਵੈਸੇ ਦੋਸਤੋ ਚਾਰ ਥਣ।
ਕੋਈ ਫੋਟ ਸ਼ਾਂਖ ਹੋਵੇ ਆਪਣੀ ਗਾਰੰਟੀ ਆ ਬਾਈ ਜਗਜੀਤ।
ਕੀ ਰੇਟ ਰਹੂਗਾ ਇਹਦਾ ਬਾਈ?
ਇਹ ਬਾਈ ਜਗਜੀਤ 55,000 ਰੁਪਏ ਦੀ ਵੱਛੀ ਦੇਵਾਂਗੇ। ਇਹਦੀ ਤਾਂ ਚਾਹੇ ਕੋਈ ਵੀ ਵੀਰ ਲਿਜਾ ਕੇ ਕੱਲ ਨੂੰ ਹੀ AI ਕਰਵਾ ਲਵੇ, ਕਿਉਂਕਿ ਇਹ ਪਰਸੋਂ ਚੌਥੇ ਹੀਟ ਦੇ ਵਿੱਚ ਸੀਗੀ ਪੂਰੀ ਹੋਈ, ਬੱਚਿਆਂ ਬੁੱਚਿਆਂ ਚੜ੍ਹਦੀ ਸੀ ਤੇ ਆਪਾਂ AI ਕਰਵਾਈ ਨਹੀਂ ਵੀਰੇ ਇਹਦੇ।
ਠੀਕ ਹੈ। ਠੀਕ ਹੈ। ਅੱਛਾ, ਇੱਕ ਗੱਲ ਹੋਰ ਆ ਵੀ ਕਈ ਵਾਰ ਕਿਸੇ ਭਰਾ ਨੇ ਕੋਈ ਸਿੰਪਲ ਟੈਸਟ ਕਰਾਉਣਾ ਹੁੰਦਾ, ਕਰਵਾ ਸਕਦਾ?
ਮੈਂ ਕਹਿੰਦਾ ਬਲੱਡ ਟੈਸਟ ਜਿਹੜਾ ਮਰਜ਼ੀ ਕਰਾ ਸਕਦਾ ਆਪਣੇ ਘਰੇ ਖੜੀਆਂ ਦਾ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਜਿਹੜੀ ਵੱਡੀ
ਹਾਂ, ਇੰਨੀ ਵੀ ਗੱਲ ਆ, ਜੇ ਕੋਈ ਨੁਕਸ ਨਿਕਲਦਾ ਬੱਚੀ ਦੇ, ਬਲੱਡ ਟੈਸਟ ਦਾ ਖਰਚਾ ਵੀ ਆਪਾਂ ਦੇ ਦਿਆਂਗੇ ਅਗਲੇ ਨੂੰ ਆਉਣ ਜਾਣ।
ਠੀਕ ਹੈ, ਤੇ ਇਹ ਜੇ ਕੋਈ ਅੰਦਰੂਨੀ ਚੈੱਕ ਕਰਾਉਣੀ ਚਾਹੁੰਦਾ ਹੋਵੇ ਵੱਡੀ ਵੱਛੀ ਜਿਹੜੀ ਤੇਰੇ ਵਾਲੀ?
ਕਰਵਾ ਸਕਦਾ, ਕਰਵਾ ਸਕਦਾ ਵੀਰੇ, ਓਵਰੀ ਆਵਰੀ ਸਾਰਾ ਕੁਝ ਚੈੱਕ ਕਰਵਾ ਕੇ ਲਵੇ।
ਸਹੀ, ਲੈ ਬਈ। ਸੋ ਦੋਸਤੋ, ਇਹ 55,000 ਇਹਦਾ ਰੇਟ ਹੈ, ਦੰਦੋਂ ਖੀਰੀ ਹੈ।
ਕਿਉਂਕਿ ਜਗਜੀਤ ਇੰਨੇ ਪੈਸੇ ਲਾਉਣੇ, ਅਗਲੇ ਨੇ ਪਾਲਣੀ ਆ ਬਾਈ, ਡਿਫੈਕਟਡ ਪੀਸ ਕੋਈ ਵੀ ਨਹੀਂ ਲਊਗਾ।
ਸੋ ਦੋਸਤੋ, ਇਹ ਬਾਈ ਨੇ ਵੈਸੇ ਰੱਖਣ ਨੂੰ ਲਈਆਂ ਸੀ, ਪਰ ਜਗ੍ਹਾ ਤੰਗ ਆ। ਤੁਹਾਨੂੰ ਦਿਖਾਊਂਗਾ ਦੂਜੀਆਂ ਵਹਿੜਾਂ ਵੀ ਘਰੇ ਕਾਫੀ ਬੱਧੀਆਂ ਹੋਈਆਂ।
ਤੁਸੀਂ ਆ ਕੇ ਦੇਖ ਲਿਓ। ਇਹ ਗੱਲ ਇਸ ਕਰਕੇ ਕਰ ਲਈਦੀ ਹੈ ਟੈਸਟ ਵਗੈਰਾ ਦੀ ਵੀ ਕੱਲ ਨੂੰ ਕੋਈ ਭਰਾ ਮੈਨੂੰ ਮੁੜ ਕੇ ਕਈ ਵਾਰ ਲਾਂਭਾ ਦਿੰਦਾ ਵੀ ਆਹ ਵੱਛੀ ਦੇ ਵਿੱਚ ਆਹ ਪ੍ਰੋਬਲਮ ਸੀ ਜਾਂ ਕੁਛ ਸੀ, ਉਹ ਤੁਸੀਂ ਜਿਹਨੇ ਪੈਸੇ ਲਾਉਣੇ ਉਹਦਾ ਹੱਕ ਹੁੰਦਾ ਵੀ ਆਪਦੀ ਤਸੱਲੀ ਕਰੇ। ਹਾਲਾਂਕਿ ਸੋਹਣੀ ਵੱਛੀ, ਬੋਡੀ weight ਫੁੱਲ ਹੈ, 55,000 ਰੇਟ ਹੈ।
ਬਾਕੀ ਫੇਸ ਫੂਸ ਕੱਟ ਬਹੁਤ ਟੌਪ ਦੇ ਆ ਜਗਜੀਤ ਇਹਦੇ ਬਾਈ।
ਜਿਹਨੂੰ ਪਸੰਦ ਆਵੇ ਤਾਂ ਸੰਪਰਕ ਕਰ ਲਿਓ। ਦੋਸਤੋ, ਝੋਟੀ ਦੀਆਂ ਧਾਰਾਂ ਮਾਰ ਕੇ ਦਿਖਾਵਾਂਗੇ ਵੀਡੀਓ 'ਚ। ਇਹ ਵੱਛੀ ਤੁਹਾਨੂੰ ਜਿਹੜੀ ਉਹ ਦਿਖਾ ਰਹੇ ਆ, ਬੜਾ ਸੋਹਣਾ ਨਗ। ਸੀਮਨ ਦੀ ਡਿਟੇਲ ਸਾਰੀ ਮਿਲ ਜੂਗੀ, ਉਹ ਤੁਸੀਂ ਕਾਲ ਕਰਕੇ ਪੁੱਛ ਲਿਓ।
ਸਾਰੀ ਮਿਲ ਜੂਗੀ ਬਾਈ A to Z।
ਸੋ ਇੱਕ ਦੋਸਤੋ ਜਿਹੜੀ ਤੁਹਾਨੂੰ ਝੋਟੀ ਉਹ ਦਿਖਾਉਣੇ ਆ। ਸੋ ਦੋਸਤੋ, ਝੋਟੀ ਥੱਲੇ ਬੱਚਾ ਛੱਡ ਲਿਆ ਹੈ, ਪਹਿਲਣ ਝੋਟੀ ਹੈ, ਸੀਲ ਸ਼ਰੀਫ ਹੈ। ਬਾਕੀ ਪਸਮ ਆਊਗੀ ਤਾਂ ਉਹਦੇ ਤੁਹਾਨੂੰ ਥਣ ਦਿਖਾ ਦੂੰਗਾ। ਫਿਲਹਾਲ ਤੁਸੀਂ ਇਹਨੂੰ ਵੈਸੇ ਦੇਖੋ। ਚੋਣ ਲੱਗੇ ਪਸ਼ੂ ਦੇ ਉੱਤੇ ਦੁੱਧ ਜ਼ਰੂਰ ਲਾ ਦਿਆ ਕਰੋ ਬੱਚੇ ਦੇ ਉੱਤੇ, ਕਿਉਂਕਿ ਪਸ਼ੂ ਜਿੰਨਾ ਆਪਦੇ ਬੱਚੇ ਨੂੰ ਚੱਟਦਾ ਹੈ ਓਨਾ ਹੀ ਖੁਸ਼ ਹੋ ਕੇ ਮਿਲਦਾ ਹੈ, ਪਸਮਦਾ। ਦੋਸਤੋ, ਇੱਕ ਹੋਰ ਚੀਜ਼ ਦੇਖਿਓ, ਝੋਟੀ ਨੇ ਜਗਾਲੀ ਕਰਨੀ ਸ਼ੁਰੂ ਕਰਤੀ, ਮਤਲਬ ਗਾਲੇ ਪੈ ਗਈ, ਬੱਚਾ ਛੱਡਣ ਦੀ ਦੇਰ ਸੀ। ਪਸਮੀ ਦੇ ਥਣ ਵੀ ਦਿਖਾਊਂਗਾ, ਬਿਲਕੁਲ ਖਾਲੀ ਥਣ ਸੀ। ਇਹ ਨਹੀਂ ਹੈ ਵੀ ਤੁਹਾਨੂੰ ਲੱਗੇ ਵੀ ਸ਼ਾਇਦ ਕਈ ਵਾਰਾਂ ਕਿਸੇ ਭਰਾ ਨੂੰ ਲੱਗਦਾ ਹੋਵੇ ਵੀ ਦੁੱਧੋਂ ਨਾ ਰੋਕੀ ਹੋਵੇ। ਇਹ ਖਾਸ ਗੁਣ ਹੈ। ਬਾਕੀ ਨਸਲ ਹੈਗੀ ਹੈ ਜੈਡ ਬਲੈਕ ਝੋਟੀ ਹੈ, ਕੋਈ ਅੱਗੇ ਲੱਤਾਂ ਦੇ ਵਿੱਚ ਕੋਲੀ ਜੀ ਨਹੀਂ ਹੈ, ਬਾਹੂ ਜਿਹਾ ਨਹੀਂ ਹੈਗਾ, ਸਾਫ ਸੁਥਰੀ ਹੈ।
ਕੱਟਿਆ
ਸੋ ਦੋਸਤੋ, ਮੈਂ ਤੁਹਾਨੂੰ ਇਹਦੇ ਥਣ ਦਿਖਾਉਣਾ ਇੱਕ ਵਾਰ। ਹੁਣ ਇਹਦਾ ਪਸਮਾਚ ਥਣ ਦੇਖੋ, ਇਸ ਤਰ੍ਹਾਂ ਪਸਮੀ ਹੈ, ਹਜੇ ਤਾਜੀ ਸੂਈ ਕਰਕੇ ਹੈ। ਜਿਵੇਂ ਜਿਵੇਂ ਦੁੱਧ ਵਧੂਗੀ ਥਣ ਹੋਰ ਨਿਖਰੂਗਾ। ਸਿੱਧਾ ਬਿਲਕੁਲ ਥਣ, ਮੁੱਢ ਚੋਂ ਮੋਟਾ ਹੈ। ਤੇ ਮੈਨੂੰ ਜਿਹੜੀ ਖਾਸ ਗੱਲ ਲੱਗੀ ਆ, ਬੱਚਾ ਛੱਡਣ ਦੀ ਦੇਰ ਸੀ, ਝੋਟੀ ਨੇ ਜਗਾਲੀ ਪੱਟ ਲਈ ਜਿਹੜੀ ਉਹ ਇਹਨੇ ਆਪਦਾ ਦੁੱਧ ਪੈਦਾ ਕਰਨਾ ਸ਼ੁਰੂ ਕਰਤਾ ਇੱਕ ਹਿਸਾਬ ਨਾਲ। ਦੇਖੋ, ਖੁਰਾਕ ਹਜਮ ਕਰਨੀ ਸ਼ੁਰੂ ਕਰ ਲਈ ਤੇ ਇਹਦੇ ਨਾਲ ਵੈਸੇ ਵੀ ਬੱਚਾ ਕੱਟੀ ਮਿਲ ਜਾਣੀ ਤੁਹਾਨੂੰ। ਸੋ ਦੋਸਤੋ, ਧਾਰ ਬਿਲਕੁਲ ਸਾਫ ਸੁਥਰੀ ਹੈ ਅਗਲੇ ਥਣਾਂ 'ਚ। ਬਲਵਿੰਦਰ ਬਾਈ, ਪਿਛਲੇ ਥਣਾਂ 'ਚੋਂ ਮਾਰੀਂ ਧਾਰਾਂ। ਇਹ ਪਿਛਲੇ ਥਣਾਂ 'ਚੋਂ ਧਾਰਾਂ, ਇਹ ਵੀ ਬਿਲਕੁਲ ਸਾਫ ਸੁਥਰੀਆਂ। ਸੋ ਇਹ ਝੋਟੀ ਦੋਸਤੋ ਵਿਕਾਊ ਹੈ ਤੇ ਨਾਲ 2 ਵਹਿੜਾਂ, ਟੋਟਲ ਨਗ 3 ਅੱਜ ਦੀ ਵੀਡੀਓ ਦੇ ਸੀ। ਤੁਸੀਂ ਆਪਦੀ ਸਮਝ ਨਾਲ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ।